ਐਂ ਤੇਲ ਪਾਉਣੇ ਨੇ, ਆਹ ਨਾਲੀ ਵੀ ਲਾ ਲੈਨੇ ਆ ਤੇ ਉਹ ਨਾਲੀ ਵੀ ਲਾ ਲਈਦੀ ਆ। ਇਹ ਥੋੜੀ ਗੰਦੀ ਹੋ ਜਾਂਦੀ ਉੱਤੋਂ ਮਿੱਟੀ ਘੱਟਾ ਜੰਮ ਕੇ। ਤੇਰਾਂ ਮਿੰਟਾਂ 'ਚ ਭਰੀ ਟਰਾਲੀ, ਤੇਰਾਂ 'ਚ। ਦੂਜਾ ਲੋ ਸਤਾਰਾਂ ਸੌ ਅਠਾਰਾਂ ਸੌ। ਤੇ ਟਾਪੇ ਦੇ ਦੋਵੇਂ ਲੋਕ ਖੁੱਲੇ ਆ, ਟਾਪਾ ਨਹੀਂ ਚੱਕਿਆ ਗਿਆ। ਟਰੈਕਟਰ ਚੱਲੀ ਜਾਂਦਾ। ਟਰੈਕਟਰ ਨੇ ਬਸ ਉਹੀ ਡੇਢ ਦੋ ਸੌ ਆਰ ਪੀ ਐਮ ਡ੍ਰੌਪ ਕਰਿਆ। ਬੈਲਟਾਂ ਹੀ ਸਲਿੱਪ ਹੋ ਗਈਆਂ, ਮੂਹਰੋਂ ਰੀ ਰੂਲ ਖੜ ਗਈ, ਸਾਰੀ ਮਸ਼ੀਨ ਖੜ ਗਈ। ਰਹਿ ਗਿਆ ਮੈਂ ਸਪਰੇਅ ਹਟ ਗਿਆ। ਉਹ ਦੇਖੋ ਤੁਸੀਂ ਬੱਦਲ ਬਣਿਆ ਫਿਰਦਾ ਜਮਾਂ, ਬੁਰਾ ਹਾਲ ਹੈ। ਇੱਕ ਤਾਂ ਯਾਰ ਗਾਣੇ ਚੱਲਦੇ ਆ ਸਾਡੇ ਬੰਦੇ ਦੇ ਤੇ ਐਂ ਹੁੰਦਾ ਹੋਰ ਨਾ ਕਾਪੀ ਕੂਪੀ ਰਾਈਟ ਆ ਜਾਏ। ਆ ਦੇਖੋ ਸ਼ੋਅ ਤੇ ਛਿੱਟੇ ਡਿੱਗੀ ਜਾਂਦੇ, ਕੰਮ ਫੇਰ ਖੜ ਜਾਣਾ ਮਿੱਤਰੋ। ਮੈਨੂੰ ਲੱਗਦਾ ਟੇਢਾ ਹੀ ਹੈ ਕੰਮ ਕੁੱਲ ਮਿਲਾ ਕੇ ਯਾਰ, ਐਤਕੀ ਤਾਂ ਲੰਮਾ ਚੱਲ ਜਾਣਾ ਸੀਜ਼ਨ। ਆਹ ਬਾਸਮਤੀ ਲਾਉਣ ਦਾ ਇਰਾਦਾ ਇਸੇ ਕਾਰਨ ਹੀ ਬਣਿਆ ਕੁਛ ਤਾਂ ਮੈਂ ਯਾਰ ਵਿੱਚ ਹੀ ਇੱਧਰ ਫਿਰਦੇ ਆ, ਪਨੀਰੀ ਦੀ ਕੇਅਰ ਨਹੀਂ ਹੋਣੀ ਗੀ ਤੇ ਨਾ ਹੀ ਉਦੋਂ ਤੱਕ ਵਿਹਲਾ ਹੋ ਜਾਣਾ, ਲਿਪਾਂ ਲੁੱਪਾਂਗੇ ਤੇ ਵਾਹਣ ਵੂਹਣ ਵਾਹੁਣ ਦਾ ਸਵਾਦ ਨਹੀਂ ਆਉਣਾ ਗਾ। ਬਾਕੀ ਇੱਥੇ ਕੰਮ ਆਪਣਾ ਬੋਰ ਤੇ ਡੀਜ਼ਲ ਤੇ ਆ, ਤੇ ਇਹ ਤਾਂ ਆਪਾਂ ਮੰਨ ਲਓ ਬਾਸਮਤੀ ਲਾਵਾਂਗੇ। ਬਾਕੀ ਜਿਹੜਾ ਮੇਨ ਕਾਰਨ ਫੂਸਾ ਨਾ ਲਾਉਣ ਦਾ ਇਹ ਵੀ ਆ ਵੀ ਆਪਾਂ ਉੱਧਰ ਦੂਸਰੀ ਸਾਈਡ ਨਾ ਆਲੂ ਲਾਉਣੇ ਆ ਤੇ ਆਲੂਆਂ ਵਾਲਾ ਝੋਨਾ ਆਪਾਂ ਨੂੰ ਫੂਸੇ ਦੇ ਬਰਾਬਰ ਲਾਉਣਾ ਪੈਣਾ। ਉਹ ਜਾਂ ਤਾਂ ਪੰਦਰਾਂ ਸੌ ਨੌ ਲਾਵਾਂਗੇ ਜਾਂ ਕੋਈ ਹੋਰ ਵੈਰਾਈਟੀ ਚੌਦਾਂ ਚੂਦਾਂ। ਪਿਛਲੀ ਵਾਰੀ ਆਪਾਂ ਛੱਬੀ ਲਾਈ, ਛੱਬੀ ਦੀ ਵਿਕਣ 'ਚ ਕਿੱਲਤ ਆਈ ਸੀ, ਤਾਂ ਕਰਕੇ ਫਿਰ ਯਾਰ ਵੀ ਦੋਵੇਂ ਪਾਸੇ ਨਾ ਸੂਤ ਜਿਹਾ ਨਹੀਂ ਆਉਣਾ ਗਾ। ਇੱਕ ਤੁਹਾਨੂੰ ਪਤਾ ਮਹਾਰਾਜ ਦੀ ਕਿਰਪਾ ਨਾਲ ਆਪਣਾ ਥੋੜ੍ਹਾ ਜਿਹਾ ਤੋਰਾ ਫੇਰਾ ਜ਼ਿਆਦੇ ਆ, ਤਾਂ ਕਰਕੇ ਉਹੀ ਝੋਨਾ ਲਾਵਾਂਗੇ ਜਿਹੜਾ ਸੌਖਾ ਪਲ ਜੇ, ਕਿਉਂਕਿ ਬਾਸਮਤੀ ਵੀ ਠੀਕ ਪੈਸੇ ਵਟਾ ਜਾਂਦਾ। ਚਲੋ ਬਾਕੀ ਆਪਣਾ ਮੇਨ ਟਾਰਗੇਟ ਹੁਣ ਆਲੂਆਂ 'ਤੇ ਹੈ। ਆਲੂ ਆਪਾਂ ਨੂੰ ਪੂਰਾ ਨਜ਼ਾਰਾ ਦਿੰਦੇ ਆ ਵਾਹੀ ਕਰਨ 'ਚ। ਹਜੇ ਜਿਹੜਾ ਮੁਨਾਫਾ ਹੈ ਉਹਦੇ 'ਚ ਤਾਂ ਹਜੇ ਆਪਾਂ ਨਹੀਂ ਕਿਸੇ ਦੇ ਬਰਾਬਰ ਜਾ ਸਕਦੇ, ਕਿਉਂਕਿ ਆਪਾਂ ਨੂੰ ਹਜੇ ਖਰਚੇ ਓਵਰ ਹੋ ਜਾਂਦੇ ਆਮ ਬੰਦੇ ਨਾਲ। ਜੇ ਲੋਕ ਦੋ ਕਰਦੇ ਆਪਾਂ ਉੱਥੇ ਚਾਰ ਕਰਦੇ ਹਾਂ ਸਪਰੇਆਂ, ਜੇ ਲੋਕ ਦੋ ਡਾਈ ਪਾਉਂਦੇ ਆਪਾਂ ਤਿੰਨ ਪਾਈ ਜਾਂਦੇ ਹਾਂ, ਚਾਰ ਪਾਈ ਜਾਂਦੇ ਹਾਂ ਨਾ ਐਂ ਮੰਨ ਲਓ। ਅਤੇ ਬਾਕੀ ਉਹਦੇ 'ਚ ਹੌਲੀ ਹੌਲੀ ਐਕਸਪੀਰੀਅੰਸ ਹੋ ਜਾਊਗਾ। ਅਤੇ ਉਹਦੇ ਤੋਂ ਉਦੋਂ ਬਾਅਦ ਮੱਕੀ 'ਤੇ ਆਹ ਜ਼ਿਆਦਾ ਹੁੰਦੀ ਹੈ, ਚੱਲ ਮੱਕੀ ਪੈਸੇ ਵਟਾ ਜੇ। ਮੱਕੀ ਥੋੜ੍ਹੀ ਜਿਹੀ ਨਰਮ ਰਹਿ ਗਈ ਯਾਰ, ਮਸ਼ੀਨ 'ਚ ਉਲਝਿਆ ਰਿਹਾ। ਇੱਕ ਨਹਿਰ ਦਾ ਪੁਲ ਬੰਦ ਸੀ, ਜਿਹੜਾ ਮੇਨ ਚੱਕਰ ਆ। ਪੁਲ ਬੰਦ ਕਾਰਨ ਸਾਡੀਆਂ ਪਾਈਪ ਲਾਈਨਾਂ ਜਿਹੜੀਆਂ ਜਿਹੜੀਆਂ ਆਪਣੀਆਂ ਪਾਈਪ ਲਾਈਨਾਂ ਉਹ ਹੈਗੀਆਂ ਹੀ ਬੰਦ ਸੀਗੀਆਂ, ਉਹਦੇ ਕਰਕੇ ਬੋਰ ਦੇ ਪਾਣੀ ਲੱਗੀ ਗਏ। ਥੱਲੜੇ ਪਾਣੀ ਹੈਗੇ ਨਰਮ ਥੋੜ੍ਹੇ ਜਿਹੇ, ਅਤੇ ਬੋਰ ਦੇ ਪਾਣੀਆਂ ਕਰਕੇ ਮੱਕੀ ਓਡੀ ਠਾਹ ਨਹੀਂ ਮੱਕੀ ਨੇ ਬਣਾਇਆ, ਤਾਂ ਕਰਕੇ। ਬਾਕੀ ਚਲੋ ਜਿਹੜੇ ਪੈਸੇ ਵੱਟੇ ਗਏ ਖੱਟੇ ਗਏ, ਮਹਾਰਾਜ ਸੁੱਖ ਸ਼ਾਂਤੀ ਦੇ ਮੇਨ ਸਹੀ ਥਾਂ ਲਵਾਵੇ ਹੈ ਨਾ। ਹਰੇਕ ਦਿਨ ਸਕੂਨ ਦੀ ਨੀਂਦ ਸੌਂਈਏ, ਇਹੀ ਵੱਡੀ ਚੀਜ਼ ਆ। ਅਤੇ ਬਾਕੀ ਮਹਾਰਾਜ ਸੁੱਖ ਸ਼ਾਂਤੀ ਰੱਖੇ ਹੈ ਨਾ। ਜਿਹੜੇ ਵੀ ਭਰਾ ਵੀਡੀਓ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਤੰਦਰੁਸਤੀਆਂ ਰਹਿਣ, ਲੰਮੀਆਂ ਉਮਰਾਂ ਰਹਿਣ, ਫੇਰ ਹੀ ਆ। ਕਿਸੇ ਵੀਰ ਨੂੰ ਇਹ ਗੱਲ ਨਾ ਯਾਦ ਕਰੀਏ ਵੀ ਇੱਥੇ ਉਹ ਸੀਗਾ। ਜਿਵੇਂ ਸਾਡੇ ਪਿੰਡੋਂ ਇੱਕ ਸਾਡਾ ਗੁਰਨੈਬ ਬਰਾੜ ਮੇਰਾ ਚਾਚਾ ਲੱਗਦਾ ਉਹ, ਉਹ ਵਿਚਾਰੇ ਦੀ ਉਮਰ ਕੁਛ ਵੀ ਨਹੀਂ ਸੀ, ਪੈਂਤੀ ਛੱਤੀ ਸਾਲ ਹੋਣੀ ਆ ਉਮਰ, ਤੇ ਉਹਦੀ ਡੈਥ ਹੋ ਗਈ ਹਨਾ। ਤੇ ਉਹ ਹੁਣ ਜਦੋਂ ਅਸੀਂ ਵੀਡੀਓ ਦੇਖਦੇ ਧਰਨੇ ਤੇ ਆਪਾਂ ਯਾਦਾਂ ਦੀ ਵੀਡੀਓ ਪਾਈ ਸੀ ਵੀ ਇੰਨੀਆਂ ਕੁ ਆਪਣੀਆਂ ਯਾਦਾਂ ਉੱਥੇ ਜੁੜੀਆਂ, ਤੇ ਉੱਥੇ ਮੈਂ ਕੋਈ ਲਾਹਾ ਖੱਟਣ ਨੂੰ ਵੀਡੀਓ ਨਹੀਂ ਪਾਈਆਂ ਸੀ, ਉੱਥੇ ਆਪਣੀਆਂ ਉਹਨਾਂ ਕੁ ਯਾਦਾਂ ਦੇ ਤੌਰ ਤੇ ਤਿੰਨ ਕੁ ਵੀਡੀਓ ਹੀ ਪਾਈਆਂ ਮੋਟੀਆਂ ਜਿਹੀਆਂ। ਹਾਲਾਂਕਿ ਮੈਂ ਧਰਨੇ ਦੇ ਵਿੱਚ ਆਪਦੇ ਜਣੇ ਬਹੁਤ ਰਿਹਾ ਵੀ ਜਿਵੇਂ ਲੋਕਾਂ ਨੇ ਉੱਥੇ ਚੈਨਲ ਖੜ੍ਹੇ ਕਰਨੇ, ਆਪਾਂ ਕਰਨਾ ਹੁੰਦਾ ਆਪਾਂ ਵੀ ਕਰ ਲੈਂਦੇ, ਆਪਣੇ ਮੂਹਰੇ ਐ ਵੀਡੀਓ ਬਣੀ ਜਾਂਦੀ ਹੁੰਦੀ ਲੋਕਾਂ ਦੀ ਵੀ ਆਹ ਬਣਾਈ ਜਾਂਦਾ, ਆਪਾਂ ਮੌਜ ਨਾਲ ਜੇ ਧਰਨੇ ਦੇ ਵਿੱਚ ਬੈਠੇ ਹਾਜ਼ਰੀ ਲਵਾਉਣਾ ਉਵੇਂ ਹੀ ਲਵਾਈ ਹੈ, ਆਪਦਾ ਵਿੱਚੋਂ ਲਾਹਾ ਨਹੀਂ ਤੱਕਿਆ ਜੀ। ਤੇ ਉਹ ਗੱਲ ਮੈਂ ਹੋਰ ਪਾਸੇ ਲੈ ਜਾਂਦਾ ਇੱਕ ਤਾਂ ਉਹ ਗੱਲ ਵੀ ਉਹ ਬੰਦੇ ਦੀ ਜਦੋਂ ਡੈਥ ਹੋ ਗਈ ਹਨਾ ਵਿਚਾਰੇ ਦੀ, ਹੁਣ ਜਦੋਂ ਉਹਦੀ ਵੀਡੀਓ ਵੇਂਹਦੇ ਸੀਗੇ ਉਹ ਵਿੱਚ ਆਇਆ ਵਿਚਾਰਾ ਉਹ, ਤੇ ਉਹ ਮਨ ਇੰਨਾ ਯਾਰ ਮਨ ਨੂੰ ਐਂ ਹੋਇਆ ਵੀ ਹਨਾ ਪਿੰਡ 'ਚੋਂ ਬੰਦਾ ਯਾਰ ਉਹ ਨਾਲ ਗਿਆ, ਤੇ ਉਹ ਮਨ ਪੂਰਾ ਹੀ ਐਂ ਹੋਇਆ ਯਾਰ ਵੀ ਯਾਰ ਵਿਚਾਰਾ ਇੱਥੇ ਐਂ ਫਿਰਦਾ ਉਵੇਂ ਹਨਾ। ਤੇ ਰੱਬ ਨਾ ਕਰੇ ਜਿਹੜੇ ਵੀਡੀਓ ਦੇ ਵਿੱਚ ਆਉਂਦੇ ਆ ਬੰਦੇ ਬਈ ਆਪਣੇ ਤੋਂ ਦੂਰ ਚਲੇ ਜਾਣ ਹਨਾ ਵੀ, ਤੇ ਉਹ ਬਾਅਦ 'ਚ ਵੇਖ ਵੇਖ ਭੁਲਾਉਣੇ ਔਖੇ ਹੁੰਦੇ ਆ, ਉਹ ਗੱਲ ਆ। ਤੇ ਬਸ ਤੰਦਰੁਸਤੀ ਰਵੇ ਯਾਰ, ਐਵੇਂ ਮੈਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੀ ਹੋਰ ਪਾਸੇ ਚੱਲ ਜਾਈਦਾ। ਤੇ ਬਾਕੀ ਬਾਬੇ ਵੇਖੋ ਤੁਸੀਂ ਹੁਣ ਮੈਂ ਵਧੀਆ ਰਿਹਾ, ਮੱਕ ਤੇ ਸਪਰੇਅ ਨਹੀਂ ਕਰਕੇ ਆਇਆ ਯਾਰ, ਲੈ ਬਣ ਕੇ ਆ ਗਿਆ ਜਮਾਂ ਕਾਲੋਂ ਕਾਲੋਂ ਹੋ ਗਈ। ਉਹ ਆਪਣਾ ਟਰੈਕਟਰ ਇੱਕ ਟਰਾਲੀ ਪੂਰੀ ਕਰਦੇ ਉਦੋਂ ਨੂੰ ਤਾਂ ਵੀ ਚੰਗਾ ਵਾ, ਹੋ ਹੀ ਚੱਲੀ। ਮੈਂ ਤਾਂ ਉਹ ਬਰਾਂਡੇ ਚ ਲਾਣਾ ਜਾ ਕੇ, ਐਵੇਂ ਭਿੱਜਣ ਦਾ ਕੋਈ ਫਾਇਦਾ ਨਹੀਂ। ਇਹਨੇ ਯਾਰ ਕਣਕ ਕੁਣਕ ਵੀ ਵਾਹਵਾ ਨਹੀਂ ਕੱਢੀ, ਚੱਲ ਇਹਨੂੰ ਕਹਾਂ ਲੈਫਟ ਚੱਕ ਲਿਆ ਸ਼ੇਰਾ, ਇਹਨੂੰ ਲਿਆ ਨੇੜ ਨੂੰ। ਮੈਂ ਪਹਿਲਾਂ ਮੀਂਹ ਆਇਆ ਸੀ ਨਾ ਪਰਸੋਂ ਚੌਥੇ, ਉਹਦੇ ਟਰੈਕਟਰ ਦਾ ਬੁਰਾ ਹਾਲ ਹੋ ਗਿਆ ਕਿਉਂਕਿ ਘੱਟਾ ਮਿੱਟੀ ਉੱਤੇ ਹੀ ਜੰਮ ਗਿਆ। ਹੁਣ ਮੈਂ ਜਾ ਕੇ ਸਾਰਾ ਟਰੈਕਟਰ ਝਾੜਦਾ ਪਹਿਲਾਂ ਤਾਂ, ਕਿਉਂਕਿ ਮੀਂਹ ਦੇ ਦਾਗ ਜੇ ਬਹੁਤ ਪੈ ਜਾਂਦੇ, ਮਿੱਟੀ ਮੁੱਟੀ ਦੇ ਬੁਰੇ ਹਾਲ ਹੋ ਜਾਂਦੇ ਆ। ਇੱਕ ਅੱਜ ਵਾਹਣ ਗਿੱਲਾ ਸੀ, ਉੱਥੇ ਇਹਨੇ ਵਿੱਚ ਸਲਿੱਪ ਸਲੁੱਪ ਵੱਜੀ ਗਏ ਤੇ ਉਹ ਸਾਰੇ ਮਗਰਾੜ ਮਗਰੂੜ ਤਾਂ ਤੇ ਹੀ ਭਰੇ ਪਏ ਆ। ਲੰਗਰ ਤਾਂ ਅੱਗੇ ਹੀ ਨਹੀਂ ਇਹਦੇ 'ਚ ਚੱਲੀ ਆਪਣੇ ਵਾਹਣ 'ਚ, ਇੰਨਾ ਗਿੱਲਾ ਹੀ ਉੱਤੋਂ ਰੱਬ ਹੋਰ ਲਈ ਆਉਂਦਾ। ਜਾਣੀ ਸਵੇਰੇ ਕੋਈ ਕੰਮ ਹੋਰ ਛੇੜਨਾ ਪੈਣਾ। ਇੱਕ ਉਹ ਆਪਾਂ ਬੀਜ ਲਿਆਂਦਾ ਸੀ ਜਿਹੜਾ, ਉਹ ਤਾਂ ਉੱਧਰ ਰਹਿ ਗਿਆ, ਮੈਂ ਪੱਠੇ ਬੀਜੇ ਨਹੀਂ ਗਏ, ਹੁਣ ਸਵੇਰੇ ਪੱਠੇ ਪੁੱਠੇ ਬੀਜਾਂਗੇ ਯਾਰ, ਪੱਠਿਆਂ ਦਾ ਬਹੁਤ ਔਖਾ ਹੋਇਆ ਪਿਆ, ਮਗਰ ਕਦੋਂ ਹੋਣਗੇ ਕਦੋਂ ਬੀਜੇ। ਆਹ ਮਿੱਟੀ ਲਾਈ ਸੀ ਆਪਾਂ ਪਿਛਲੇ ਸਾਲ ਬਾਬੇ ਪਈ ਨਾ, ਇਹਦੇ ਕਰਕੇ ਆ ਉੱਚੀ ਹੋ ਗਈ, ਨਹੀਂ ਤਾਂ ਅੱਗੇ ਇੰਨੀ ਉੱਚੀ। ਆਹ ਗੇਜ ਆਪਾਂ ਢੱਕਦੀ ਉਹ ਬੂਸਟ ਵਾਲੀ ਟਰਬੋ ਵਾਲੀ। ਸਾਰੇ ਟਰੈਕਟਰਾਂ ਵਾਲੇ ਉੱਠ ਗਏ, ਓਏ ਮੀਂਹ ਦੇ ਡਰ ਤੋਂ ਉੱਠ ਗਏ। ਫਿਰ ਮੈਂ ਕਿਹਾ ਯਾਰ ਟਰਾਲੀ ਲੈ ਕੇ ਖਾਲੀ ਕਾਹਨੂੰ ਜਾਣੀ ਐ, ਆ ਪੂਰੀ ਪਾਲ ਦੇ ਵਧੀਆ ਤੁਰਿਆ ਆਉਂਦਾ।
ਲੈ ਵੀ ਮਿੱਤਰੋ, ਮੀਂਹ ਵੀ ਪੂਰਾ ਘੁਲ ਗਿਆ। ਆਪਾਂ ਫੋੜ ਮਗਰ ਟਰਾਲੀ ਲਿਆਈ, ਮੈਂ ਖਾਲੀ ਕਾਹਨੂੰ ਜਾਣੀ ਆ, ਭਰ ਚੱਲੇ, ਕਿਉਂਕਿ ਹਜੇ ਕਣੀਆਂ ਨਹੀਂ ਆਈਆਂ। ਜੇ ਕਿਤੇ ਕਣੀ ਪੈ ਜਾਂਦੀ ਫੇਰ ਕੰਮ ਟੇਢਾ ਹੀ। ਊਂ ਫੁੱਲ ਠੰਡੀ ਹਵਾ ਵਗਣ ਨਾਲ ਲਾਂਗਾ ਸਿੱਲਾ ਜ਼ਰੂਰ ਹੈ, ਕਿਉਂਕਿ ਪਹਿਲਾਂ ਵੀ ਮੀਂਹ ਪਿਆ ਵਾ। ਤੇ ਇੱਥੇ ਦੋ ਮਸ਼ੀਨਾਂ ਸੀਗੀਆਂ, ਉਹਨੇ ਵੀ ਪਹਿਲਾਂ ਵਾਲੀ ਟਰਾਲੀ ਪੂਰੀ ਕਰਕੇ ਉੱਠ ਗਿਆ ਤੇ ਉਧਰੋਂ ਵੀ ਆਪਣਾ ਮਿੱਤਰ ਸੇਮਾ ਵੀ ਉੱਠ ਗਿਆ। ਪਰ ਫਿਰ ਆਪਣੀ ਟਰਾਲੀ ਰਹਿੰਦੀ ਸੀ, ਉਹੀ ਵੀਹਾਂ ਬਾਈਆਂ ਮਿੰਟਾਂ 'ਚ ਟਰਾਲੀ ਭਰ ਗਏ ਹੁਣ। ਤੇ ਹੁਣ ਚੱਲਦੇ ਆ ਘਰਾਂ ਨੂੰ। ਲੈ ਵੀ ਮਿੱਤਰੋ, ਆਪਣਾ ਲੱਗੇ ਆ ਅੱਜ ਫੇਰ। ਰਾਤ ਮੀਂਹ ਵਾਲਾ ਮੌਸਮ ਹੋ ਗਿਆ ਜੀ। ਹੁਣ ਤੜਕੇ ਸਪਰੇਅ ਕਰੀ ਪਹਿਲਾਂ ਤਾਂ ਇਹਦੇ ਤੇ, ਛੇ ਡਰਮਾਂ ਉਹਦੇ ਤੇ ਲਾਈਆਂ, ਦੋ ਇਹਦੇ ਘੇਰੇ ਨਾਲ ਲਾ ਦਿੱਤੀਆਂ। ਸੁੰਡੀ ਵਾਲੀ ਦਵਾਈ ਤੋਂ ਹੁਣ ਪੀਂਘਾਂ ਪਾ ਕੇ ਲਿਆਊਗਾ ਤੇ ਹੁਣ ਇਹਦੇ ਨਾਲ ਧੱਕਦੇ ਆ, ਫੇਰ ਫੋੜ ਮਗਰ ਫੇਰ ਟਰਾਲੀ ਪਾਵਾਂਗੇ ਜੇ ਕੰਮ ਨਿਬੜ ਜੇ ਤਾਂ। ਇਹ ਨਾ ਜਾਮ ਹੋ ਜਾਂਦਾ, ਮਸਾਂ ਖੰਭੇ 'ਚ ਲਾ ਕੇ ਕੱਢਿਆ ਮੈਂ ਤਾਂ ਕਿਤੇ ਉਹੀ ਨਾ ਹੋ ਜੇ, ਖੰਭਾ ਹੀ ਨਾ ਡਿੱਗ ਪਏ। ਹੁਣ ਲੰਮਾ ਕਰਿਆ ਪੱਚੀ ਫੁੱਟ। ਧੌਣ ਦਾ ਲੱਗ ਜਾਂਦੀ ਆ ਯਾਰ। ਪਿਛਲੇ ਸਾਲ ਵੀ ਥਾਂ ਦੀ ਕਮੀ ਸੀ, ਐਤਕੀ ਤਾਂ ਸੁੱਖ ਨਾਲ ਥਾਂ ਖੁੱਲਾ ਸੀ, ਪਰ ਉਹ ਆਪਣੇ ਬੰਦੇ ਨੇ ਆਏ ਨੂੰ ਲਾਉਣ ਲੱਗ ਗਿਆ ਥੋੜਾ ਜਿਹਾ, ਤਾਂ ਕਰਕੇ ਹੁਣ ਇੰਨੀ ਕੁ ਜਿਹੜਾ ਇੰਨਾ ਕੁ ਥਾਂ ਟਰੈਕਟਰ ਲੰਘਣ ਜੋਗਾ ਇਹ ਬਣਾਉਣਾ ਪਊਗਾ। ਆ ਉਧਰੋਂ ਪੀਂਘੇ ਨਾਲ ਧੱਕ ਕੇ ਐਂ ਜੇ ਲਾ ਦਿਆਂਗੇ ਨਾਲ ਪਰਲੇ ਪਾਸੋਂ। ਵਿਹਲੇ ਟਾਈਮ ਕਰਾਂਗੇ ਇਧਰੋਂ ਡੈਡਿੰਗ ਬੈਡਿੰਗ ਦਾ। ਮਾਰਿਆ ਜਿਹਾ ਲਾਂਗਾ, ਨਾਲੇ ਦੋ ਟਰਾਲੀਆਂ ਨੂੰ ਪੂਰਾ ਨਹੀਂ ਆਉਣ ਦਿੰਦਾ, ਤਿੰਨ ਟਰਾਲੀਆਂ ਦੋ ਟਰੈਕਟਰ। ਵਾਹਣ ਸੁੱਕਿਆ ਥੋੜਾ ਜਿਹਾ ਲਾਣ। ਆਹ ਲਾਂਗਾ ਤਾਂ ਆਪਣਾ ਨਰਮ ਹੈ, ਕਿਉਂਕਿ ਇਹ ਬੀਜੀ ਬਹੁਤ ਲੇਟ ਸੀ ਤੇ ਇੱਕ ਸੁੱਕਾ ਸੀ ਵਾਹਣ ਤੇ ਸੁਪਰ ਸੀਡਰ ਨਾਲ ਬੀਜਤੀ, ਹਵਾ ਪੈ ਗਈ। ਤੇ ਉਦੋਂ ਬਾਅਦ ਮਸਾਂ ਹੀ ਉੱਗਰੀ ਉੱਗਰੀ ਸੀਗੀ ਸਮਝ ਲਓ। ਸਾਰੀ ਕਣਕ ਜੀ ਕਰਸੀ ਹੋਈ ਸੀ ਊਂ। ਵੈਸੇ ਜਿਹੜੀ ਪਹਿਲਾਂ ਵੱਢੀ ਉਹਨੇ ਤਾਂ ਬਹੁਤ ਸੋਹਣਾ ਝਾੜ ਦਿੱਤਾ ਵਿੱਚੋਂ, ਇੱਕ ਨੌ ਕਿੱਲਿਆਂ ਨੇ, ਦਸਾਂ ਕਿੱਲਿਆਂ ਨੇ ਝਾੜ ਦਿੱਤਾ ਸੱਤਰ ਮਣ ਦਾ, ਬਿਨਾਂ ਉਹਦੇ ਤੋਂ ਝਾਰ ਤੋਂ। ਜੇ ਕੁਆਂਟਲਾਂ ਦੇ ਵਿੱਚ ਵੇਖੀਏ ਤਾਂ ਆਪਣਾ ਕੁਆਂਟਲ ਬਣਦੇ ਹੈਗੇ ਅੱਠ ਸੌ ਛੱਬੀ ਸੀ ਉਹ, ਸੱਠ ਮਣ ਦੇ ਹੁੰਦੇ ਚੌਵੀ ਕੁਆਂਟਲ ਤੇ ਦਸ ਮਣ ਦੇ ਫੇਰ ਢਾਈ ਕੁਆਂਟਲ ਹੋ ਗਏ, ਸਾਢੇ ਛੱਬੀ ਕੁਆਂਟਲ। ਹਾਂ, ਸਾਢੇ ਛੱਬੀ ਕੁਆਂਟਲ ਨਿਕਲੀ। ਰੱਬ ਤੁਹਾਡਾ ਭਲਾ ਕਰੇ, ਕੋਈ ਝੂਠ ਨਹੀਂ, ਕੋਈ ਫਰੇਬ ਨਹੀਂ। ਅੱਠਾਂ ਕਨਾਲਾਂ 'ਚ ਸਾਢੇ ਛੱਬੀ ਕੁਆਂਟਲ, ਝਾਰ ਤੋਂ ਬਿਨਾਂ। ਕੋਈ ਕੁਆਂਟਲ ਝਾਰ, ਅੱਧਾ ਕੁਆਂਟਲ ਅੱਡ ਹੁੰਦਾ ਜਿਹੜਾ, ਕੋਈ ਪੰਜਾਹ ਕਿੱਲੋ ਝਾਰ ਤਾਂ ਹੋਊਗਾ ਹੀ।
ਟਰਾਲੀ ਜੁੜਨ ਨਹੀਂ ਦਿੰਦਾ ਸੀਗਾ ਇੱਥੇ ਨਾ, ਇਹ ਮੀਂਹ ਪਿਆ ਕਰਕੇ ਲਾਂਗਾ ਗਿੱਲਾ ਤੇ ਜਿਹੜੀਆਂ ਆਹ ਸੱਥਰੀਆਂ ਇਹਦੇ ਥੱਲੇ ਉਵੇਂ ਹਰਾ ਹਰਾ ਕਚਾਰ ਪਿਆ ਗਿੱਲਾ, ਤੇ ਉਹ ਕਈ ਵਾਰੀ ਰੁੱਗ ਵੱਜ ਜਾਂਦਾ ਤੇ ਚੋਕ ਹੋ ਗਈ ਸੀ ਰੁੱਗ ਵੱਜਣ ਨਾਲ, ਤਾਂ ਕਰਕੇ ਹੁਣ ਟਰਾਲੀ ਜੁੜਨ ਦੇ ਦਿੱਤੀ ਇਹਨੇ। ਨਹੀਂ ਤਾਂ ਜਦੋਂ ਨੂੰ ਮੈਂ ਮੁੜਦਾ ਸੀ ਉਦੋਂ ਨੂੰ ਜਾਂ ਦੂਜਾ ਟਰੈਕਟਰ ਮੁੜਦੇ ਉਹਨੂੰ ਵੀ ਨਹੀਂ ਮੰਨ ਲਓ ਖੜਨਾ ਮਿਲਦਾ ਸੀ, ਨੱਪੀ ਤੁਰਿਆ ਜਾਂਦਾ। ਇੱਕ ਆਹ ਟਾਂਗਰ ਨਰਮ ਆ ਗਿਆ, ਇੱਧਰਲੇ ਵਾਹਣ 'ਚ ਸਹੀ ਸੀ, ਇੱਧਰ ਥੋੜ੍ਹਾ ਜਿਹਾ ਨਰਮ ਆ, ਤਾਂ ਹੁਣ ਦੂਜੇ ਲੋਜ ਹੀ ਨੱਪੀ ਆਉਂਦਾ, ਅੱਧਾ ਹੀ ਵੱਢੀ ਦਾ ਅੱਧਾ ਤਾਂ ਥੱਲੇ ਹੀ ਛੱਡਦੀ ਜਾਂਦੀ ਹੈ, ਚੀੜਾ ਜਿਹਾ ਹੋਇਆ ਪਿਆ। ਬਣਾਉਂਦਾ ਵਿਆਜ ਪੂਰੀ ਪਿਆਰੀ। ਤਾਂ ਨੁਗਰੇ ਨੂੰ ਨਾ ਇੱਕ ਵਾਰੀ ਟਰਾਲੀ ਵਾਲੇ ਮੁਕਾਬਲੇ ਤੇ ਛੱਡ ਕੇ ਵੇਖਣਾ ਕੀ ਕਰਦਾ, ਪਰ ਉਹਦੇ ਵਾਸਤੇ ਆਪਾਂ ਨੂੰ ਫੇਰ ਦੋ ਤਿੰਨ ਦਿਨ ਮੋਡੀਫਿਕੇਸ਼ਨ ਹੋਰ ਕਰਨੀ ਪੈਣੀ ਆ, ਦੋ ਤਿੰਨ ਜੁਗਾੜ ਕਰਨੇ ਪੈਣੇ ਆ। ਟਰਬੋ ਟਰਬੋ ਚੇਂਜ ਕਰ ਦੂਗੇ, ਟਰਬੋ ਚੇਂਜ ਕਰਾਂਗੇ, ਕਲੱਚ ਦਾ ਕਰਾਂਗੇ ਤੇ ਪੰਪ ਚੇਂਜ ਕਰਾਂਗੇ, ਫੇਰ ਛੱਡਾਂਗੇ ਉਹਨੂੰ। ਸਵਾਦ ਹੀ ਲੈਣਾ ਬਾਬਿਓ, ਜ਼ਰੂਰੀ ਨਹੀਂ ਵੀ ਆਪਾਂ ਸਾਰੇ ਸੀਜ਼ਨ ਹੀ ਲਾਵਾਂਗੇ। ਬਾਕੀ ਗਾਂਹ ਵਾਹਿਗੁਰੂ ਨੂੰ ਪਤਾ, ਉਦੋਂ ਨੂੰ ਸੁੱਖ ਸ਼ਾਂਤੀ ਰੱਖੇ, ਵਿਹਲੇ ਰੱਖੇ, ਤੇ ਅਗਲੇ ਸੀਜ਼ਨ ਆਪਾਂ ਛੱਡਾਂਗੇ ਇਹਨੂੰ ਕਰੜਾ ਕਰਕੇ। ਵਾਸੀ ਆਈ ਆਈ ਜਾਂਦੇ ਆ, ਥੱਕ ਗਿਆ ਤਾਂ ਨੀਂਦ ਚੜੀ ਜਾਂਦੀ ਹੈ, ਵਿਹਲਾ ਬਹਿਣਾ ਪੈ ਗਿਆ ਨਾ ਐਤਕੀ ਆ ਕੇ, ਲੰਮਾ ਪੈ ਗਿਆ, ਛਤਰੀ ਦੀ ਛਾਂ ਸੀ ਤਾਂ ਕਰਕੇ। ਲੈ ਮਿੱਤਰੋ, ਇੱਕ ਗੇੜਾ ਉਹ ਲਾਉਣ ਗਿਆ ਮਿੱਤਰ ਡਰਾਈਵਰ ਸਾਹਿਬ ਆਪਣਾ, ਤੇ ਲੀੜਾ ਖਵਾਤਾ, ਲੀੜਾ ਵਿੱਚ ਲੰਘ ਗਿਆ, ਗੱਟੇ ਨੇ ਝਾੜ ਦੇ ਕੇਰਾਂ ਤਾਂ। ਬਾਕੀ ਤੁਹਾਨੂੰ ਦਿਖਾਉਣੇ ਆ ਫਿਰ ਕਿਵੇਂ ਚੱਲਦਾ ਝੋਟਾ ਆਪਣਾ। ਇੱਥੇ ਕਿਹੜਾ ਪਾਉਣਾ ਨੇ ਆਪਾਂ ਤਾਂ।
ਦੂਜੇ ਝੜ ਦੇਖ ਲਓ ਤੁਸੀਂ ਕਿੰਨੇ ਕੁ ਤੱਕ ਕਿੰਨੇ ਕੁ ਹੁੰਦਾ। ਹੁਣ ਪਹਿਲੇ ਗੇਅਰ ਦੇ ਵਿੱਚ ਆ, ਪਹਿਲੇ ਤਾਂ ਸੂਈ ਹਿਲਾਉਂਦਾ ਹੀ ਨਹੀਂ ਚੰਦਰਾ, ਨਾ ਕੋਈ ਆਵਾਜ਼ ਬਦਲਦਾ। ਹੁਣ ਦੂਜਾ ਗੇਅਰ ਆ, ਸੂਈ ਸਿੱਟਣ ਤੋਂ ਪਹਿਲਾਂ ਪਾਟਣ ਲੱਗ ਜਾਂਦਾ। ਆਹ ਵੇ ਉਹ ਤੋਂ ਆਵਾਜ਼ ਬਣਾਉਣ ਲੱਗ ਗਿਆ, ਪਰ ਸੂਈ ਨਹੀਂ ਹਿਲਾਈ। ਸੋਲਾਂ ਸੌ ਤੇ ਰੱਖਦੇ ਆਪਾਂ ਤੁਰਿਆ ਆਉਂਦਾ। ਆਹ ਪੂਰਾ ਹੀ ਸਮਾਨ ਮੂੰਹ ਹੋ ਗਿਆ। ਦੂਜੇ ਨੂੰ ਬਹੁਤ ਚੜੀ ਜਾਂਦਾ। ਆਹ ਮੱਥੇ ਤੇ ਮੁੜਿਆ, ਹੁਣ ਖਾਲੀ ਹੋ ਗਈ। ਇੰਨੇ ਵੀਲੇ ਲੱਗੀ ਜਾਂਦੇ ਨਾ ਟਾਂਗਰ ਕਰਕੇ, ਆ ਵੀਲੇ ਹੀ ਲੱਗੀ ਜਾਂਦੇ ਥੱਲੇ, ਨਹੀਂ ਤਾਂ ਸਵਾਦ ਹੀ ਨਹੀਂ ਆਉਂਦਾ। ਲੈ ਇੰਨਾ ਮਾਲ ਨਾ ਥੱਲੇ ਰਹੀ ਜਾਂਦਾ, ਨਾ ਇਹ ਟਰੈਕਟਰ ਨੂੰ ਤੁਰਨ ਨਹੀਂ ਦਿੰਦਾ ਗਾ। ਬੁਰੇ ਹਾਲ ਹੋਈ ਜਾਂਦੇ। ਲਾਂਗਾ ਚੀੜਾ ਹੋਇਆ ਪਿਆ, ਗਿੱਲਾ ਹੋਇਆ ਪਿਆ, ਸਵਾਦ ਹੀ ਨਹੀਂ ਆਉਂਦਾ। ਵੇਲੇ ਮਾੜਾ ਜਿਹਾ ਤੁਰਦਾ ਉਹਦਾ ਹੀ ਉਹ। ਏਦੂ ਦਾ ਟੇਢਾ ਚੱਕ ਲੈਂਦਾ, ਟੇਢੇ 'ਚ ਹਜੇ ਚੱਲ ਫੇਰ ਤੁਰਿਆ ਆਉਂਦਾ। ਕਿੰਨੇ ਵਾਰੀ ਬੈਕ ਕਰੂਗਾ ਨਾ ਵੇਖੀ ਜਾ ਹਜੇ ਵਾਰੀ ਵਾਰੀ, ਕੋਈ ਲਾਜਤ ਵਾਲੀ ਗੱਲ ਨਹੀਂ। ਚੰਦਰਾ ਲੋਡ ਲਾੜ ਤਾਂ ਲੈਂਦਾ ਹੀ ਨਹੀਂ। ਮੀਂਹ ਨੇ ਐਸੀ ਚਾਲ ਖਰਾਬ ਕਰੀ ਨਾ, ਇੱਕ ਤਾਂ ਲਾਂਗੇ ਗਿੱਲੇ ਹੋ ਗਿਆ, ਐਂ ਨਿਕਲਦੇ ਥੱਲੋਂ ਹਰੇਕ ਜਾਰ। ਤੇ ਇੱਕ ਹੁਣ ਅਸੀਂ ਇਹਨੂੰ ਕੀ ਘੋਸ਼ਿਤ ਕਰੀਏ ਮਸ਼ੀਨ ਨੂੰ ਵੀ ਇਹ ਚੰਗੀ ਜਾਂ ਮਾੜੀ ਹੈ। ਪਰ ਹੁਣ ਜਿਹੜਾ ਕਰਾਸ ਟੁੱਟਿਆ ਅੱਜ, ਇਹ ਜਮਾਂ ਹੀ ਨਜਾਇਜ਼ ਹੀ ਹੋ ਗਈ ਗੱਲਬਾਤ। ਹੁਣ ਇੱਥੇ ਦੇਖ ਲਓ ਖੜੀ ਹੈ ਜਿੱਥੇ ਇੱਥੇ ਕੋਈ ਲਾਂਗਾ ਵੀ ਹੈ ਨਹੀਂ ਕੋਈ ਖਾਸ, ਜਾਂ ਤਾਂ ਗਿੱਲੇ ਚੋਂ ਰੁੱਗ ਵੱਜਿਆ ਇਹਦੇ 'ਚ। ਤੇ ਜਿਹੜਾ ਕਰਾਸ ਆ ਆਪਣੀਆਂ ਆਹ ਨਵੀਆਂ ਡੱਬੀਆਂ ਪਾਈਆਂ ਵੀਆਂ, ਜਿਹੜਾ ਕ੍ਰੋਸ ਬੋਲ ਦਿੰਦੇ ਇਹਨੂੰ ਆਪਾਂ, ਆਹ ਤਾਂ ਜਮਾਂ ਸਹੀ ਹੈ ਹਜੇ। ਇਹ ਅਗਲਾ ਤੇ ਆਹ ਪਿਛਲਾ, ਆਹ ਥੋੜੇ ਦਿਨ ਬਾਅਦ ਚ ਪਾਇਆ, ਅਗਲਾ ਪਹਿਲਾਂ ਪਾਇਆ। ਤੇ ਇਹਨੂੰ ਹੁਣ ਲੈ ਦੇਖ ਲਓ, ਪਤਾ ਨਹੀਂ ਕੀ ਹੋ ਗਿਆ, ਕਮਾਲ ਹੋ ਗਈ ਯਾਰ ਜਮਾਂ, ਨਜ਼ਰ ਲੱਗ ਗਿਆ ਜੀ ਤੈਨੂੰ। ਕ੍ਰਾਸ ਜਿਹੜਾ ਵਿਚਲਾ ਡੱਬੀਆਂ ਵਾਲਾ ਹੁੰਦਾ ਉਹ ਨਹੀਂ ਟੁੱਟਿਆ ਸੀ, ਗੁੱਟ ਟੁੱਟਿਆ ਸੀਗਾ ਜਿੱਥੇ ਸ਼ਾਫਟ ਜੁੜੀ ਹੁੰਦੀ ਹੈ ਟਰੈਕਟਰ ਵਾਲੇ ਪਾਸਿਓਂ। ਇੱਕ ਤਾਂ ਟਰੈਕਟਰ ਨਹੀਂ ਚੜ ਗਿਆ, ਜਿਹੜਾ ਜਿਹੜੇ ਪਾਸੇ ਸ਼ਾਫਟ ਇੱਕ ਦੂਜੇ ਦੇ ਵਿੱਚ ਵੜਦੀ ਆ ਨਾ, ਉਹ ਸ਼ਾਫਟ ਵਾਲੇ ਪਾਸੇ ਗੁੱਟ ਹੀ ਭੰਨਤਾ ਸਰਦਾਰ ਨੇ। ਹੁਣ ਦੱਸੋ ਯਾਰ, ਇੱਥੇ ਤਾਂ ਮਸ਼ੀਨ ਵੀ ਨਹੀਂ ਕੋਈ ਚੱਕਰ, ਆਪਾਂ ਕਹਿ ਦਈਏ ਚੱਲ ਮਸ਼ੀਨ ਦਾ ਗੇਅਰ ਦਾ ਸੀਗਾ ਰੌਲਾ, ਇਹ ਜਾਂ ਤਾਂ ਬਈ ਕੋਈ ਭੂਤ ਪ੍ਰੇਤ ਹੀ ਹੈ, ਨਜ਼ਰ ਲੱਗਣ ਵਾਲਾ ਕੰਮ ਹੈ, ਜਾਂ ਫਿਰ ਸਮਝ ਨਹੀਂ ਆਉਂਦੀ ਵੀ ਲੋਹਾ ਹੀ ਮਾੜਾ ਇਹ, ਵੀ ਗੁੱਟ ਹੀ ਟੁੱਟ ਗਿਆ ਹੁਣ ਕਰਾਸ ਦਾ। ਹੁਣ ਪਵਾ ਕੇ ਲਿਆਂਦਾ, ਡੇਢ ਘੰਟਾ ਮਰ ਗਿਆ, ਢਾਈ ਤਿੰਨ ਟਰਾਲੀਆਂ ਮਰ ਗਈਆਂ। ਜੇ ਹੁਣ ਆਹ ਲਾਣ ਮਾੜਾ ਜਿਹਾ ਚੰਗਾ ਆਇਆ ਸੀ ਤਾਂ ਇੱਥੇ ਇਹਨੇ ਗੁੱਟ ਭੰਨਤਾ। ਤਾਂ ਹੀ ਹੁਣ ਪਿਆਰ ਨਾਲ ਹੀ ਤੋਰੀ ਆਇਆ ਹੀ, ਮੈਂ ਕਿਹਾ ਯਾਰ ਡੰਗਾ ਹੀ ਲਾ। ਲੈ ਵੀ ਮਿੱਤਰੋ, ਨਵੇੜਿਆ ਕੰਮ, ਨਿਬੜਿਆ ਕਾਹਦਾ, ਚਲੋ ਰਾਤ ਅੱਜ ਦਾ ਨਿਬੜ ਗਿਆ, ਕੱਲ ਨੂੰ ਮਿਲਦੇ ਹੁਣ। ਦੇਖੀ ਕਿੰਨਾ ਮਾਲ ਰਹੀ ਜਾਂਦਾ ਬਾਬੇ ਥੱਲੇ, ਮੀਂਹ ਦੇ ਕਾਰਨ ਕਟਾਈ ਨਹੀਂ ਹੋ ਰਹੀ। ਇਹ ਆਪਣੇ ਉਹ ਚਾਚੇ ਮਣੀ ਹੋਰਾਂ ਦੀ, ਅੱਗੇ ਤੁਹਾਨੂੰ ਦੱਸਦਾ ਨਾ ਜਿਹੜੀ ਇਹ ਮਸ਼ੀਨ ਆ ਉਹਨਾਂ ਦੀ, ਤੇ ਇਹਨਾਂ ਕੋਲੇ ਹਜੇ ਸੱਤਰ ਪਝੱਤਰ ਕਿੱਲੇ ਪਏ ਆ। ਪਿੰਡ 'ਚ ਸਾਰਿਆਂ ਤੋਂ ਵੱਧ ਲਾਂਗਾ ਇਹਨਾਂ ਕੋਲੇ ਰਹਿ ਗਿਆ ਹੁਣ, ਹੁਣ ਬਾਕੀ ਸਭ ਨੇੜੇ ਕਰ ਲਗੇ। ਆਹ ਵੇਖੋ ਲੈ, ਡੂੜ ਡੂੜ ਟਰਾਲੀ ਦੋ ਥੱਲੇ ਹੀ ਰਹਿ ਜਾਣੇ ਆ। ਨਹਿਰ ਟੁੱਟੂ ਟੁੱਟੂ ਕਰਦੀ ਆ ਵੇਖੋ, ਮੋਗਾ ਵੀ ਜਮਾ ਫੁੱਲ ਚੜਿਆ ਪਿਆ, ਉੱਤੋਂ ਦੀ ਬੈਰਲ ਕਰਨ ਨੂੰ ਕਰਦੀ ਆ। ਆਹ ਗੇੜੇ ਲਾਉਣੇ ਬਹੁਤ ਔਖੇ ਡਰਾਈਵਰਾਂ ਦਾ। ਮੈਂ ਲਾਉਣਾ ਦੋ ਤਾਂ ਮੈਂ ਲਾਇਆ ਬਸ, ਦੋ ਤਿੰਨ ਹੀ ਲਾਏ, ਦੋ ਹੀ ਲਾਏ ਉਹਨਾਂ ਦਾ ਬਾਈ, ਚੱਲ ਤੂੰ ਹੀ ਲਾਇਆ।
ਤੀਜਾ ਗੇਅਰ ਹੀ ਮਾੜੇ ਟਰੈਕਟਰ ਨਾਲੋਂ ਵੱਧ ਭੱਜਦਾ ਤੀਜੇ 'ਚ ਹੀ। ਇੱਥੇ ਹੁਣ ਤੀਜੇ 'ਚ ਫੁੱਲ ਕਰ ਦਈਦੀ ਤੇ ਐਂ ਲੱਗਦਾ ਵੀ ਰੋਕ ਲਗੇ ਜਾਣੀ, ਰੋਕਣਾ ਨਹੀਂ। ਤੀਜੇ 'ਚ ਬਹੁਤ ਤੋਰਾ ਯਾਰ ਚੰਦਰੇ ਦਾ। ਮਾਰਦਾ ਆਉਣਾ ਪਰ ਕੋਈ ਨਹੀਂ ਲੱਗੇ ਸੜਕਾਂ ਤੇ ਆਉਣਾ ਪਤਾ। ਜਮਾਂ ਹੀ ਹੌਲੀ ਹੋ ਗਈ ਮਸ਼ੀਨ ਦਾ। ਇਹਨੇ ਸਾਲੇ ਨੇ ਡੇਢ ਸੌ ਚੱਕਰ ਤੋੜਿਆ ਹੋਣਾ ਮਾ। ਆ ਮਿੱਤਰੋ ਲਾਣ ਆ ਗਿਆ ਚੋਟੀ ਦਾ, ਹੁਣ ਵੇਣੇ ਭਰਦਾ ਚੌਦਾਂ ਪੰਦਰਾਂ ਮਿੰਟਾਂ ਤੇਰਾਂ ਚ ਕਹਿੰਦੇ। ਆ ਥੋੜੀ ਜਿਹੀ ਕਮੀ ਇਹ ਪੈ ਗਈ, ਮੀਂਹ ਆ ਗਿਆ, ਮੀਂਹ ਕਾਰਨ ਖਰਾਬ ਹੋ ਗਿਆ ਕੰਮ। ਆਏਂ ਤੇਲ ਪਾਉਣੇ ਨੇ, ਆਹ ਨਾਲੀ ਵੀ ਲਾ ਲੈਨੇ ਆ ਤੇ ਉਹ ਨਾਲੀ ਵੀ ਲਾ ਲਈਦੀ ਆ। ਇਹ ਥੋੜੀ ਗੰਦੀ ਹੋ ਜਾਂਦੀ ਉੱਤੋਂ ਮਿੱਟੀ ਘੱਟਾ ਜੰਮ ਕੇ ਆਈ ਜਾਂਦਾ, ਢੱਕਣ ਖੋਲਣਾ ਪੈਂਦਾ ਇਹਦਾ। ਕਿੰਨੀ ਕੁ ਸਪੀਡ ਆ ਦਿਖਾਈ? ਓ ਯੈਸ ਬ్రో, ਵੈਰੀ ਗੁੱਡ। ਅੱਜ ਪਹਿਲੇ ਦਿਨ ਚੋਕ ਹੋਈ ਆ ਮੇਰੇ ਤੋਂ, ਮੇਰੇ ਤੋਂ ਪਹਿਲੇ ਦਿਨ ਚੋਕ ਹੋਈ ਆ। ਰੱਬ ਜਾਣੇ ਹੁਣ ਗੇਅਰ ਨੂੰ ਨੁਕਸ ਪਿਆ ਹੋਵੇ, ਕਰਾਸ ਘੁੱਗੀ ਜਾਂਦਾ, ਟਰੈਕਟਰ ਫੁੱਲ ਲੋਡ ਤੇ ਸੀ ਤੇ ਟਾਪੇ ਦੇ ਦੋਵੇਂ ਲੌਕ ਖੁੱਲੇ ਆ, ਟਾਪਾ ਨਹੀਂ ਚੱਕਿਆ ਗਿਆ, ਟਰੈਕਟਰ ਚੱਲੀ ਜਾਂਦਾ। ਟਰੈਕਟਰ ਨੇ ਬਸ ਉਹੀ ਡੇਢ ਦੋ ਸੌ ਆਰ ਪੀ ਐਮ ਡ੍ਰੌਪ ਕਰਿਆ। ਮੈਨੂੰ ਲੱਗਦਾ ਬੈਲਟਾਂ ਹੀ ਸਲਿੱਪ ਹੋ ਗਈਆਂ, ਮੂਹਰੋਂ ਰੀ ਰੂਲ ਖੜ ਗਈ, ਸਾਰੀ ਮਸ਼ੀਨ ਖੜ ਗਈ, ਬੈਲਟਾਂ ਸਲਿੱਪ ਮਾਰ ਲੱਗ ਗਈਆਂ। ਡ੍ਰੌਪ ਵੀ ਬਹੁਤ ਤੰਨਾ ਹੈਗਾ ਓਏ। ਹਨੇਰਾ ਯਾਰ, ਹਨੇਰੇ ਜਿਹਾ ਕੱਪ ਫੱਕ ਚੜੀ ਫਿਰਦੀ ਆ ਸਾਰੇ। ਚਲੋ ਕੱਢਦੇ ਆ ਰਾੜ ਨਾਲ। ਅਗਲਾ ਕਰਾਸ ਰਾਜਸਥਾਨ ਪਾਇਆ ਸੀ। ਹੁਣ ਇਹ ਉਹ ਵੀਰ ਬੋਲਣ ਜਿਹੜੇ ਕਹਿੰਦੇ ਵੀ ਕਰਾਸ ਗਰੀਸ ਨਹੀਂ ਕਰਦੇ ਕਮੈਂਟ 'ਚ, ਚਲੋ ਉਹ ਵੀਰ ਨੇ ਜਿਹੜੇ ਨੇ ਗੱਲ ਬਣਾਈ ਆ, ਜਿਹਨੇ ਕਿਹਾ ਉਹ ਸਹੀ ਆਪਦੀ ਥਾਂ, ਉਹਨੂੰ ਨਹੀਂ ਆਪਾਂ ਕਹਿੰਦੇ, ਉਹਦੀਆਂ ਅਸੀਂ ਵੀ ਨੌਲੇਜ ਵਾਲੀਆਂ ਗੱਲਾਂ ਸੁਣਦੇ ਹਾਂ। ਪਰ ਬਹੁਤ ਵੀਰ ਸਿੱਧਾ ਕਮੈਂਟ ਕਰ ਦਿੰਦੇ ਜਿੰਨਾ ਕੁ ਪਤਾ ਹੁੰਦਾ। ਜਿਵੇਂ ਉਹਦੇ ਕਹਿੰਦੇ ਸੀ ਕਿ ਸ਼ਾਫਟ ਨੂੰ ਬਈ ਗਰੀਸ ਕਰਨਾ ਨਹੀਂ, ਵੀ ਸ਼ਾਫਟ ਨੂੰ ਗਰੀਸ ਕਿੱਥੇ ਆਉਂਦਾ ਹੁੰਦਾ ਪੱਕੀ ਨੂੰ। ਤੇ ਉਹ ਗੱਲ ਆ ਵੀ ਆਹ ਹੁਣ ਸਾਡਾ ਅਸੀਂ ਡੇ ਆ ਤੀਜੇ ਵਾਂਗੂ ਦਿਨ ਵਾਂਗੂ ਸਾਰੀ ਮਸ਼ੀਨ ਗਰੀਸ ਕਰਦੇ ਆ, ਡੇਲੀ ਵਾਂਗੂ ਇਹਨਾਂ ਤੇ ਮੈਨੂੰ ਲੱਗਦਾ ਮਾਰਦੇ ਹੀ ਮਾਰਦੇ ਆ। ਕੋਈ ਕੀ ਕਹਿਣਾ, ਇੱਕ ਅੱਧਾ ਦਿਨ ਨਾਗਾ ਪੈਂਦਾ ਹੋਵੇ ਤਾਂ।
ਤੇ ਫੁੱਲ ਗਰੀਸ ਨਾਲ ਲਿਬੜੇ ਹੀ ਹੁੰਦੇ ਆ, ਸਮਝ ਲਓ ਬਾਹਲਾ ਵੀ ਨਹੀਂ ਕੱਢਦੇ ਵੀ ਅਕਸਰ ਮਿੱਟੀ ਘੱਟਾ ਫੜਦਾ। ਹੁਣ ਵਿੱਚ ਫੇਰ ਟੇਢਾ ਚੱਲ ਪੈਣਗੇ, ਜ਼ਿਆਦੇ ਕਰ ਦਿੰਦੇ ਆ। ਚਲੋ ਕੋਈ ਨਹੀਂ, ਪਰ ਟਰੈਕਟਰ ਜ਼ੋਰ ਹੀ ਨਜਾਇਜ਼ ਮਾਰੀ ਜਾਂਦਾ, ਮਸ਼ੀਨ ਦਾ ਵੀ ਨਹੀਂ ਕਸੂਰ। ਜੇ ਲਾਂਗਾ ਸੁੱਕਾ ਹੋਵੇ ਨਾ, ਫੇਰ ਸੁੱਕੇ ਦਾ ਭਰਿਆ ਹੋਵੇ ਡਰਮ ਮੇਰੇ ਹਿਸਾਬ 'ਚ ਫੇਰ ਟਾਪਾ ਚੱਕਿਆ ਜਾ ਸਕਦਾ। ਹੁਣ ਤਾਂ ਸਾਰਾ ਕੁਝ ਤੰਗ ਪੜਾ ਹੀ ਖੜ ਜਾਂਦਾ, ਬੈਲਟਾਂ ਧੂੰਆਂ ਕੱਢ ਜਾਂਦੀਆਂ। ਦੇਖੋ ਕਿੰਨਾ ਭਰਿਆ ਪਿਆ, ਪਰ ਟਾਪਾ ਨਹੀਂ ਚੱਕਿਆ ਗਿਆ। ਲੋਕ ਇਹਦੇ ਖੁੱਲੇ, ਟਾਪਾ ਕੁਛ ਤਾਂ ਹੈ ਵੀ ਬਾਹਲਾ ਮੇਰੇ ਸਾਲੇ ਦਾ ਇਹ। ਇਹ ਚਾਕਾ ਪੱਤੀਆਂ ਪੁੱਤੀਆਂ ਲੱਗੀਆਂ ਹੈ ਵੀ ਉੱਤੇ। ਮੇਰਾ ਪਾਣੀ ਪਿਆ ਹੀ ਸੱਥਰੀ 'ਚ ਜਾਵਾਂ ਬਈ, ਐ ਗਿੱਲਾ ਗਿੱਲਾ ਮੁਸ਼ਕ ਮਾਰੀ ਜਾਂਦਾ ਉਹ ਬੈਲਟਾਂ ਦਾ। ਪਿਛਲੇ ਸੀਜ਼ਨ ਸੂਜਨ ਤਾਂ ਹੀ ਵੇਖਿਆ ਨਹੀਂ ਸੀ, ਬੈਲਟਾਂ ਵੀ ਸਲਿੱਪ ਮਾਰ ਜਾਂਦੇ ਆ, ਕਿਉਂਕਿ ਟਰੈਕਟਰ ਉਹਨਾਂ ਜ਼ੋਰ ਨਹੀਂ ਮਾਰਦੇ। ਇੱਕ ਪੁਲੀ ਵੱਡੀ ਸੀ, ਚੱਕਰ ਜ਼ਿਆਦੇ ਸੀ। ਐਤਕੀ ਜਾ ਪਤਾ ਲੱਗਿਆ, ਮਹਾਂ ਪੱਟਿਆ ਥ੍ਰੈਸ਼ਰ ਰਾੜ ਜੀ ਨਾ। ਰੱਬ ਰੱਖੇ ਸੁੱਖ, ਤੜਕੇ ਟਾਈਮ ਨਾਲ ਚਲਾਵਾਂਗੇ। ਅੱਜ ਚੌਵੀ ਟਰਾਲੀਆਂ ਹੋਊਗੀਆਂ ਹਜੇ, ਲੋਕ ਹੁਣ ਤੁਰੇ ਜਾਂਦੇ ਹੋਵੇ। ਇੱਕ ਇੱਧਰ ਚੱਲੀ ਜਾਂਦੀ ਮਸ਼ੀਨ, ਇਹਨਾਂ ਦੀ ਵੀ ਲਾਸਟ ਹੀ ਹੈ। ਆਪਣੀਆਂ ਚੌਵੀ ਹੋਊਗੀਆਂ। ਉਹ ਤਾਰ ਲਾਉਣ ਵਾਲੀ ਜਿਹੜੇ ਬਾਂਗਾਂ ਦੀ ਹੈਗੀ ਉਹ ਗੁੱਸਾ ਵੀ ਨਾ ਕਰਨ, ਚਲੋ ਸੰਦਾ ਹੈ, ਖਰਾਬੀ ਆਉਂਦੀ ਰਹਿੰਦੀ ਹੈ। ਅਸੀਂ ਤਾਂ ਆਪਦਾ ਸੰਦਾ ਵੀ ਦਿਖਾਉਂਦੇ ਸੀ ਜੋ ਪਹਿਲਾਂ ਸਾਡੀ ਟੁੱਟਦੀ ਸੀ ਪਿਛਲੇ ਸਾਲ, ਹੁਣ ਇਹ ਕਿਰਾਏ ਵਾਲੀ ਟੁੱਟਦੀ ਹੈ ਤਾਂ ਚਲੋ ਕੋਈ ਗੱਲ ਨਹੀਂ।
ਹੂੰ।
ਅੱਜ ਇਹਦਾ ਪੰਜਵਾਂ ਛੇਵਾਂ ਗੇੜਾ ਹੈ। ਐਂਗਲਾਂ ਨੂੰ ਯਾਰ ਹੁੰਦਾ ਕੀ ਹੈ ਗੁਰਪ੍ਰੀਤ ਯਾਰ?
ਇਹ ਬਈ ਨਰਮ ਬਾਹਲੀ ਹੈਗੀ ਏ, ਝੋਲ ਜੀ ਵੱਜੀ ਜਾਂਦੀ ਆ ਤਾਂ ਕਰਕੇ ਇੱਕ ਸਹੀ ਨਹੀਂ ਬਣੀ ਹੋਣੀ, ਤਾਂ ਕਰਕੇ ਨਾ ਵੀ ਟੁੱਟੀ ਪਈ।
ਉਹਦੇ
ਇਹ ਥਾਂ ਥਾਂ ਤੇ ਟੁੱਟੀ ਪਈ ਹੈਗੀ ਮਾੜਾ ਮੋਟਾ ਜਦੋਂ।
ਹੂੰ ਤਾਂ ਸਾਈ ਟੁੱਟ ਗਿਆ ਇਹਦੀ। ਚੜਦਾ ਤਾਂ ਰਹਿਣਾ ਪਰ ਐਂਗਲ ਤੇ ਹੀ ਆਉਣਾ ਪਊ ਸਿੱਧਾ ਤੈਨੂੰ। ਖਤਮ ਹੀ ਇਹਦਾ ਕੰਮ ਦਾ, ਕਰਮ ਵਾਲੀ ਦਾ। ਇੱਧਰਲੇ ਤਾਂ ਲਾਤੀ ਹੈ,
ਹਾਂ, ਇਹ ਲਾਤੀ ਇੱਧਰ ਆ ਰਹੀ।
ਪੱਕੀ ਲਾਤੀ ਇਹਦਾ, ਕੋੜ ਹੀ ਕੱਢਤਾ ਇਹਦਾ।
ਹੋਲਡਰ ਫੜਾਈ ਬਈ।
ਲੈ ਬਈ ਹੋਲਡਰ ਆ, ਤੂੰ ਐਂ ਫੜ ਕੇ ਰੱਖ, ਮੈਂ ਨਾ ਲਾਵਾਂ ਇੱਥੇ ਖੜ ਕੇ। ਲੈ ਵੀ ਮਿੱਤਰ ਪਿਆਰੇ, ਸਵਾਗਤ ਕਰਦੇ ਆ ਅੱਜ ਨਵੇਂ ਦਿਨ ਦੇ ਵਿੱਚ। ਹੋ ਸਕਦਾ ਵੀਡੀਓ ਪਹਿਲਾਂ ਵੀ ਚੱਲੀ ਜਾਂਦੀ ਹੋਵੇ, ਚਲੋ ਇੱਕ ਵਾਰੀ ਸਵਾਗਤ ਆ ਤੁਹਾਡਾ। ਤੇ ਤੁਹਾਡਾ ਤੇ ਫੋਰਡ ਸਾਨੂੰ ਮਾਰ ਰਿਹਾ ਧੱਕੇ ਪੂਰੇ। ਦੂਜੇ ਦਾ ਬਾਹਲਾ ਹੌਲੀ ਹੋ ਜਾਂਦਾ ਤੇ ਤੀਜੇ 'ਚ ਬਾਹਲਾ ਵਗ ਪੈਂਦਾ। ਤੀਜੇ ਦਾ ਤੋਰਾ ਤਾਂ ਇਹਦਾ ਇੰਨਾ ਨਾ ਉਹ ਬਈ ਪਈ ਪੂਈ ਤਾਂ ਲੱਗਦਾ ਹੀ ਨਹੀਂਗਾ ਚੱਜ ਨਾਲ, ਐਂ ਤਾਂ ਲਾਏ ਚਾਹੀਦਾ ਚੱਲ। ਤੇ ਭਜਦਾ ਬਹੁਤ ਹੈਗਾ।
ਲੈ ਵੀ ਮਿੱਤਰੋ, ਅੱਠਵੀਂ ਟਰਾਲੀ ਲੱਗੀ ਵੀ ਆ, ਪੌਣੇ ਬਾਰਾਂ ਹੋ ਗਏ। ਬਹੁਤ ਸੋਹਣਾ ਕੰਮ ਤੁਰਿਆ ਆਉਂਦਾ ਤੇ ਮੇਰਾ ਮੀਂਹ ਨੇ ਖਰਾਬ ਕਰਤਾ, ਨਹੀਂ ਹੁਣ ਨੂੰ ਦਸਵੀਂ ਹੋਣੀ ਸੀ। ਬਹੁਤ ਟਾਂਗਰ ਦਾ ਜਿਹੜਾ ਨੁਕਸਾਨ ਹੋਈ ਜਾਂਦਾ ਵੇਖੋ। ਇੱਕ ਤਾਂ ਯਾਰ ਫੋਨ ਵੀ ਨਾ ਫੋਕਸ ਜਿਹਾ ਛੱਡ ਜਾਂਦਾ ਵੇ, ਕਿੰਨੇ ਪੱਚਰ ਜੇ ਥੱਲੇ ਰਹੀ ਜਾਂਦੇ ਲੱਗ ਲੱਗ ਵੀਲੇ ਲੱਗ ਲੱਗ। ਤੇਰਾਂ ਮਿੰਟਾਂ 'ਚ ਭਰੀ ਟਰਾਲੀ, ਤੇਰਾਂ 'ਚ। ਦੂਜਾ ਲੋ ਸਤਾਰਾਂ ਸੌ ਬਾਰਾਂ। ਮੀਂਹ ਆਉਣ ਲੱਗ ਗਿਆ, ਮੀਂਹ ਆਉਣ ਲੱਗ ਗਿਆ ਬਾਬੇ, ਉਹ ਮਹਾ ਕੰਮ ਚੱਲਿਆ ਸੀ। ਖੇਤੋਂ ਤੁਰੇ ਤਰਾਏ ਇੰਨੀ ਕਾਲੋ ਕਾਲੋ ਹੋ ਗਈ ਵੇਖ ਲੋ, ਇੱਧਰ ਨੂੰ ਸਾਫ਼ ਆ, ਉੱਧਰੋਂ ਆਈ ਜਾਂਦਾ। ਮਹਾ ਯਾਰ ਅੱਜ ਅਠਾਰਾਂ ਟਰਾਲੀਆਂ ਭਰੀਆਂ ਸੀ ਚਾਰ ਕੁ ਵਜੇ ਨੂੰ। ਅੱਜ ਸੀਗਾ ਵੀ ਲੱਗਦਾ ਸੀ ਵੀ ਸਤਾਈ ਅਠਾਈ ਦਾ ਕਰਾਂਗੇ, ਕੱਲ ਪੱਚੀ ਕਰੀਆਂ ਸੀ। ਆ ਫੇਰ ਚੱਲ ਪਿਆ ਬਈ ਮੀਂਹ ਤਾਂ ਲੱਗ ਗਿਆ, ਸਾਰਾ ਕੰਮ ਖੜ ਗਿਆ ਬਾਬੇ ਵੱਲ। ਕਣੀਆਂ ਆਉਣ ਲੱਗ ਗਈਆਂ, ਲਾਈਏ ਬਾਰੀਆਂ। ਹਾਏ ਤਾਂ ਕਣੀਆਂ ਪਹਿਲਾਂ ਵਾਂਗ ਹਨੇਰੀ ਨਹੀਂ ਆਈ, ਨਹੀਂ ਜਿਹੜੀ ਸੀਗੀ ਚਾਰ ਟਰਾਲੀਆਂ ਆਪਣੀ ਤਾਂ ਉੱਡ ਜਾਣੀ। ਨਾ ਫਰਕ ਆ ਪਿੰਡ ਦਾ, ਪੂਰੀਆਂ ਸੜਕਾਂ ਭਿਉਂਦੀਆਂ, ਖੇਤ ਹਜੇ ਵਾਈ ਪਈ ਨਹੀਂ।